ਇਹ ਤਾਂ ਉਹ ਸੀ ਐਮ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ, ਕੰਮ ਬੋਲਣਗੇ। ਹੁਣ ਇਹਦਾ ਕੰਮ ਜਿਹੜੇ ਬੋਲਦੇ ਆ, ਇੰਨਾ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ, ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ। ਹਰਿਆਣੇ ਨੇ ਇੱਕ ਐਸਾ, ਜਿਵੇਂ ਆਪਾਂ ਕਹਿੰਦੇ ਨਾ, ਬੰਨ ਲਾਤਾ, ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਕੇ ਹੋਣ। ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇੰਨੇ ਲੋਕ ਦੁਖੀ ਹੈ, ਇੰਨੇ ਲੋਕ ਮਰੇ, ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਾਹਾ ਵੱਢਣਾ ਚਾਹੁੰਦੇ ਆ। ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ, ਇਕੱਠੇ ਹੋ ਕੇ ਸਾਰੇ ਲੱਗੇ ਪਏ ਆ, ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ, ਲੋਕਾਂ ਦੇ ਨਾਲ ਖੜੀਏ। ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਏ ਕੇਜਰੀਵਾਲ ਜੀ, ਕਰ ਕਰਾ ਕੇ ਹੁਣ ਜੇਲ੍ਹ 'ਚ ਜ਼ਮਾਨਤ ਤੇ ਆਏ ਨੇ। ਹੁਣ ਜਿਹੜਾ ਮੁੱਖ ਮੰਤਰੀ ਖੁਦ ਇਹੋ ਜਿਹੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜ਼ਮਾਨਤ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ 'ਚ ਫਿਰਦਾ, ਇਹਦਾ ਮਤਲਬ ਪੰਜਾਬ 'ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਆਪਦੇ ਵਰਗਾ ਜੋ ਦਿੱਲੀ 'ਚ ਹੋਇਆ। ਦੇਖੋ, ਜਿਹੜੀ ਹਵਾ ਕਾਂਗਰਸ ਦੇ ਹੱਕ ਵਿੱਚ ਵਗਦੀ ਹੈ, ਮੂੰਹੋਂ ਬੋਲ ਰਹੀ ਹੈ। ਕਿਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ, ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅੱਕੇ ਪਏ ਆ ਔਰ ਉਹ ਉਹਨਾਂ ਨੂੰ ਮੌਕਾ ਲੱਭਿਆ ਕਿ ਸਾਨੂੰ ਆ ਮੌਕਾ ਮਿਲੇਗਾ ਇੱਥੋਂ, ਕਿਉਂਕਿ ਇਹਨਾਂ ਦੀ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ, ਅਕਾਲੀ ਦਲ ਵੀ ਖਤਮ ਹੈ, ਬੀਜੇਪੀ 'ਚ ਹੈ ਨਹੀਂ ਕੋਈ ਗੱਲ। ਇਸ ਲਈ ਕਾਂਗਰਸ ਪਾਰਟੀ ਦੇ ਡਟ ਕੇ ਲੋਕ ਨਾਲ ਖੜੇ ਆ, ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿੱਤ ਹੋਣੀ।
ਤੁਸੀਂ ਦੇਖ, ਤੁਹਾਡਾ ਆਪਣਾ ਹਲਕਾ ਧਨੌਲਾ ਪੇਕਾ ਪਿੰਡ ਹੈ ਤੁਹਾਡਾ, ਤੇ ਗੱਲ ਇਹ ਹੈ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਹੈ ਫੇਰੀ ਪਾਈ ਆ, ਤੁਹਾਡੇ ਆਉਣ ਨਾਲ ਕੀ ਸਮੀਕਰਨ?
ਨਹੀਂ, ਮੇਰਾ ਬੇਟਾ ਉੱਦੇ ਦਾ ਹੀ ਫਿਰਦਾ ਇੱਥੇ, ਤੇ ਸਾਡੀਆਂ ਹੁਣ ਜਿਹੜੀਆਂ ਉਮਰਾਂ ਦਾ ਤਕਾਜ਼ਾ ਵੀ ਦੇਖੋ, ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੰਪੇਨ ਮੰਗਦੀ ਹੈ ਉਦੋਂ ਲਾਸਟ ਡੇ ਤੇ ਹੀ ਸਾਰੇ ਆਉਂਦੇ ਆ ਤੇ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ, ਮੈਂ ਆਪਣੇ ਵਰਕਰ ਸਾਰੇ ਫਿਰਦੇ ਆ, ਸਾਰੇ ਥਾਵਾਂ ਤੇ ਆ। ਤੇ ਅੱਜ ਆਪ ਵੀ, ਹਾਲਾਂਕਿ ਸਿਹਤ ਮੇਰੀ ਬਾਹਲੀ ਠੀਕ ਨਹੀਂ ਸੀ, ਮੈਂ ਫਿਰ ਵੀ ਆਈ ਹਾਂ।
ਭੱਠਲ ਸਾਹਿਬ, ਅਹ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ ਤੇ ਉਹਨੂੰ
ਅਸਤੀਫਾ ਦਿੱਤਾ ਜੀ ਕੱਲ।
ਕਿਹਨੇ?
ਕਿਵੇਂ ਦੇਖਦੇ ਹੋ ਕਿ ਅਸਤੀਫਾ ਪਹਿਲਾਂ ਤੋਂ?
ਉਹਨਾਂ ਦੀ ਪਾਰਟੀ ਦਾ ਮਾਮਲਾ ਆਪੇ ਅਸਤੀਫੇ ਦੇਣ ਵਾਲੇ, ਆਪੇ ਮਨਜ਼ੂਰ ਕਰਨ ਵਾਲੇ, ਆਪੇ ਵਾਪਸ ਕਰਨ ਵਾਲੇ ਆ, ਉਹ ਉਹਨਾਂ ਦੀਆਂ ਖੇਡਾਂ ਹੋਈ ਜਾਣ। ਅਕਾਲੀ ਦਲ ਦਾ ਹੁਣ ਕੋਈ ਫਿਊਚਰ ਨਹੀਂ ਰਿਹਾ।
ਪੰਜਾਬ ਵਿੱਚ ਚੱਲ ਰਹੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਐਦੋਂ ਮਾੜੇ ਹਾਲਾਤ ਪੰਜਾਬ ਦੇ ਮੈਂ ਕਦੇ ਦੇਖੇ ਨਹੀਂ ਜਿੰਨੇ ਮਾੜੇ ਹੁਣ ਹੋਏ ਆ, ਕਿਉਂਕਿ ਇੱਕ ਐ ਕਹਿੰਦੇ ਆ ਕਿ ਗਿਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ, ਮਾੜੇ ਹਾਲਾਤਾਂ ਦੀ ਗੱਲ ਲਿਖਣੀ ਹੋਵੇ, ਗਿਨੀਜ਼ ਬੁੱਕ ਨੇ ਵੀ ਹੱਥ ਬੰਨ੍ਹ ਤੇ ਵੀ ਨਾ ਮੇਰੇ ਕੋਲੇ ਵੀ ਇੰਨੇ ਮਾੜੇ ਹਾਲਾਤਾਂ ਵਾਲੀ ਸਰਕਾਰ ਦੇ ਲਿਖਣ ਲਈ ਕੋਈ ਥਾਂ ਨਹੀਂ।
ਪੰਜਾਬ
ਲੰਮਾ ਸਿਆਸੀ ਤਜਰਬਾ ਤੁਹਾਡਾ, ਕਿਵੇਂ ਵੇਖਦੇ ਹੋ ਇਹ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ? ਭਾਵੇਂ ਸਰਕਾਰ ਤੇ ਅਸਰ ਕੋਈ ਪੈਣਾ ਨਹੀਂ, ਪਰੰਤੂ ਕਾਂਗਰਸ ਇਹਨੂੰ ਕਾਫੀ ਸੰਜੀਦਗੀ ਨਾਲ ਲੈ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਤਾਂ ਹਮੇਸ਼ਾ ਦੇਸ਼ ਦੇ ਤੇ ਲੋਕਾਂ ਦੇ ਹਿੱਤ 'ਚ ਖੜਦੀ ਹੈ। ਆਜ਼ਾਦੀ ਹੋ ਤੋਂ ਲੈ ਕੇ ਅਸੀਂ ਅੱਜ ਤੱਕ ਚਾਹੇ ਕਿਸਾਨ ਮਾਮਲਾ 'ਚ ਹਰ ਥਾਂ ਤੇ ਖੜੇ ਹਾਂ, ਤੇ ਅੱਜ ਵੀ ਅਸੀਂ ਸਮਝਦੇ ਹੈਗੇ ਹਾਂ ਕਿ ਲੋਕ ਸਾਰੇ ਦੁਖੀ ਹੈ, ਕਿਸਾਨ ਮੰਡੀਆਂ 'ਚ ਬੈਠੇ ਹੈ, ਮਜ਼ਦੂਰ ਔਖੇ ਬੈਠੇ ਹੈ, ਲੇਡੀਜ਼ ਨਾਲ ਧੋਖਾ ਹੋਇਆ, ਮੁਲਾਜ਼ਮਾਂ ਨਾਲ ਧੋਖਾ ਹੋਇਆ, ਗਰੀਬਾਂ ਨਾਲ ਧੋਖਾ ਹੋਇਆ। ਅੱਜ ਉਹ ਸਾਡੇ ਆਪਣੇ ਪੰਜਾਬ ਦੇ ਸਾਡੇ ਏਰੀਏ 'ਚ ਆ ਕੇ ਹਰਿਆਣੇ ਨੇ ਇੱਕ ਐਸਾ, ਜਿਵੇਂ ਆਪਾਂ ਕਹਿੰਦੇ ਨਾ, ਬੰਨ ਲਾਤਾ, ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਗਏ ਹੋਣ। ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇੰਨੇ ਲੋਕ ਦੁਖੀ ਹੈ, ਇੰਨੇ ਲੋਕ ਮਰੇ, ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਾਹਾ ਵੱਢਣਾ ਚਾਹੁੰਦੇ ਆ। ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ, ਇਕੱਠੇ ਹੋ ਕੇ ਸਾਰੇ ਲੱਗੇ ਪਏ ਆ, ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ, ਲੋਕਾਂ ਦੇ ਨਾਲ ਖੜੀਏ।
ਪੰਜਾਬ ਸਰਕਾਰ, ਮੌਜੂਦਾ ਸਰਕਾਰ, ਉਹਦੇ ਬਾਵਜੂਦ ਵੀ ਸੈਲੀਬ੍ਰਿਟੀ ਆ ਰਿਹਾ, ਸੀਐਮ ਬਾਰ-ਬਾਰ ਆਇਆ, ਜਿਮਨੀ ਚੋਣ ਹੈ, ਇੰਨਾ ਜ਼ੋਰ ਕਿਉਂ ਲੱਗ ਰਿਹਾ? ਕੀ ਡਰ ਹੈ ਉਹਨਾਂ ਨੂੰ ਇਸ ਵਾਰ, ਕੀ ਲੱਗਦਾ?
ਇਹ ਤਾਂ ਉਹ ਸੀ ਐਮ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ, ਕੰਮ ਬੋਲਣਗੇ। ਹੁਣ ਇਹਦਾ ਕੰਮ ਜਿਹੜੇ ਬੋਲਦੇ ਆ, ਇੰਨਾ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ, ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ। ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਏ ਹਾਂ, ਕਿਉਂਕਿ ਲੋਕ ਚਾਹੁੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹਦਾ ਉਹ ਬਿਸਤਰਾ ਗੋਲ ਕੀਤਾ ਜਾਵੇ।
ਕੇਜਰੀਵਾਲ ਵੀ ਇੱਕ ਜਿਮਨੀ ਚੋਣ ਦੀ ਕੰਪੇਨ ਕਰਨ ਆ ਕੇ, ਲੱਗਦਾ ਖੌਫ ਆ ਕੋਈ ਭੈ ਉਹਨਾਂ ਨੂੰ?
ਦੇਖੋ, ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਏ ਕੇਜਰੀਵਾਲ ਜੀ, ਕਰ ਕਰਾ ਕੇ ਹੁਣ ਜੇਲ੍ਹ 'ਚ ਜ਼ਮਾਨਤ ਤੇ ਆਏ ਨੇ। ਹੁਣ ਜਿਹੜਾ ਮੁੱਖ ਮੰਤਰੀ ਖੁਦ ਇਹੋ ਜਿਹੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜ਼ਮਾਨਤ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ 'ਚ ਫਿਰਦਾ, ਇਹਦਾ ਮਤਲਬ ਪੰਜਾਬ 'ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਆਪਦੇ ਵਰਗਾ ਜੋ ਦਿੱਲੀ 'ਚ ਹੋਇਆ।
ਬਾਜ
ਕੁਲਦੀਪ ਸਿੰਘ ਕਾਲਾ ਜੀ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਆਏ ਹੋ, ਕੀ ਲੱਗਦਾ ਤੇਈ ਤਰੀਕ ਨੂੰ ਜੋ ਕਾਂਗਰਸ ਦੇ ਹੱਕ ਵਿੱਚ ਰਿਜ਼ਲਟ ਆਊ?
ਬਿਲਕੁਲ, ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕਾਂਗਰਸ, ਦੇਖੋ ਤੁਹਾਡੇ ਸਾਹਮਣੇ। ਸਰਕਾਰਾਂ ਸਰਕੂਰਾਂ ਨੂੰ ਨਹੀਂ ਉਹ ਲੋਕ ਸਮਝਦੇ ਹੁਣ। ਮੈਨੂੰ ਤਾਂ ਇਹ ਲੱਗਦਾ ਵੀ ਸਾਰੀਆਂ ਦੀ ਸਾਰੀਆਂ ਸੀਟਾਂ ਸਰਕਾਰ ਹਾਰੂਗੀ ਤੇ ਕਾਂਗਰਸ ਜਿੱਤ ਕੇ ਜਾਊ।
ਸੂਤਰ ਵੀ ਕਹਿ ਰਹੇ ਤੇ ਅੱਜ ਬਾਜਵਾ ਸਾਹਿਬ ਵੀ ਪ੍ਰੈਸ ਕਾਨਫਰੰਸ 'ਚ ਕਲੀਅਰ ਕਰਕੇ ਗਏ ਵੀ ਇੱਕ ਟਿਕਟ ਦਿੱਲੀ ਤੋਂ ਚੱਲੀ ਹੋਈ ਹੈ, ਇੱਕ ਪੰਜਾਬ ਤੋਂ ਚੱਲੀ ਹੋਈ ਹੈ ਆਮ ਆਦਮੀ ਪਾਰਟੀ ਤੋਂ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਮਾਹੌਲ
ਮੈਂ ਉਹੀ ਕਹਿ ਰਹੀ ਹਾਂ ਨਾ ਵੀ ਜਿਹੜੇ ਬੰਦੇ ਆਪਦਿਆਂ ਨੂੰ ਇਨਸਾਫ ਨਹੀਂ ਦੇ ਸਕੇ, ਹਰ ਥਾਂ ਤੇ ਇਹਨਾਂ ਦੀ ਜਿਹੜੀ ਸਟੇਟ ਬਾਡੀ ਹੈ ਜਾਂ ਸਰਕਾਰ ਹੈ, ਉੱਥੇ ਵੀ ਦੋ ਦੋ ਇੰਜਣ ਲਾਈ ਬੈਠੇ ਆ। ਹਰ ਜਿਹੜੀ ਬਾਈ ਇਲੈਕਸ਼ਨ ਦੀ ਸੀਟਾਂ ਨੇ ਉੱਥੇ ਵੀ ਦੋ ਦੋ ਬੰਦੇ ਖੜੇ ਆ, ਤੇ ਡਿਵਾਈਡਡ ਜਿਹੜਾ ਹੈਗਾ ਉੱਥੇ ਹੈਗਾ, ਉਹਦਾ ਹਾਲ ਮਾੜਾ ਹੀ ਹੁੰਦਾ।
ਲੱਗਦਾ? ਕਿਤੇ ਨਾ ਕੋਈ ਗੁਰਦੀਪ ਬਾਜਵਾ ਨੂੰ ਇੰਟਰਨਲ ਸਪੋਰਟ ਮਿਲ ਰਹੀ ਹੈ ਪਾਰਟੀ ਨੂੰ?
ਇਹ ਤਾਂ ਕੁਦਰਤੀ ਗੱਲ ਹੁੰਦੀ ਹੈ, ਜਦੋਂ ਆਪਣਾ ਜਿਹੜਾ ਸਾਰਾ ਕੁਝ ਬਣ ਕੇ ਟੁਕੜਿਆਂ 'ਚ ਵੰਡੀ ਜਾਵੇ, ਲੋਕ ਔਖੇ, ਲੇਕਿਨ ਲੋਕ ਮੁੜ ਕੇ ਕਹਿਣ ਲੱਗੇ ਕਿ ਤੂੰ ਕਾਂਗਰਸ ਵਿੱਚ।